ਮਿੱਤਰੋ, ਕੀ ਹਾਲ ਚਾਲ ਹੈ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੇ। ਤੇ ਅੱਜ ਮਿੱਤਰੋ, ਆਪਾਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਵਿਖਾਉਣ ਲੱਗੇ ਜਿਹੜਾ ਕਿ ਦਰਬਾਰ ਸਾਹਿਬ ਦੇ ਕੋਲ ਏ, ਵੀ ਜਿੱਥੇ ਜਿਹੜੇ ਮੇਰੇ ਵਰਗੇ ਨਲਾਇਕ ਨਾ, ਵੀ ਉਹਨਾਂ ਨੂੰ ਪੜ੍ਹਾਈ ਨਹੀਂ ਆਉਂਦੀ, ਤੇ ਇੱਥੋਂ ਇਹ ਜਿਹੜਾ ਵਿਸ਼ਵਾਸ ਹੈ ਕਿ ਜੇ ਉਹ ਇੱਥੇ ਆ ਕੇ ਆ ਊੜਾ ਐੜਾ ਲਿਖਣਗੇ ਤਾਂ ਉਹਨਾਂ ਨੂੰ ਪੜ੍ਹਾਈ ਆਉਣ ਲੱਗ ਜਾਵੇਗੀ। ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੀ। ਸੰਗਤੋ, ਕਰੋ ਚੈੱਕ ਵੀ ਆਹ ਜਿਹੜੀ ਉਹ ਹੀ ਆਪਾਂ ਜਗ੍ਹਾ ਤੇ ਆਹ ਜਿਹੜਾ ਸਾਹਮਣੇ ਸਰੋਵਰ, ਤੇ ਆਹ ਵੇਖੋ ਤੁਸੀਂ ਵੀ ਕਿੰਨੇ ਆ ਜਿਹੜੇ ਊੜਾ ਐੜੇ ਦੇ ਜਿਹੜੇ ਸਾਰੇ ਅੱਖਰ ਸੰਗਤਾਂ ਲਿਖ ਕੇ ਜਾਂਦੀਆਂ। ਤਾਂ ਵੇਖੋ ਵੀ ਸਲੇਟਾਂ ਕਿੰਨੀਆਂ ਪਈਆਂ। ਆਹ ਦੇਖੋ, ਆਹ ਦੇਖੋ, ਤੇ ਆਹ ਬਾਈ ਇੱਕ ਲਿਖਦਾ ਪਿਆ ਵਾ ਊੜਾ ਐੜਾ। ਤੇ ਇੱਧਰ ਵੀ ਵੇਖੋ, ਮੈਂ ਹੋਰ ਤੁਹਾਨੂੰ ਜਾ ਕੇ ਵਿਖਾਉਣਾ ਵੀ ਹੋਰ ਯਾਰ ਬਥੇਰੇ ਨੇ। ਆਹ ਤੁਸੀਂ ਦੇਖੋ, ਤੇ ਇੱਧਰ ਵੀ ਆਹ ਦੇਖੋ ਤੁਸੀਂ।
ਪਰਲੇ ਪਾਸੇ ਲਿਖਾ ਦੋ। ਆਏਂ ਲਿਖ ਦੇ, ਚੱਲ ਲਿਖ ਦੇ।
ਇੱਧਰ ਵੀ। ਆਹ ਦੇਖੋ ਵੀ ਇੱਥੇ ਯਾਰ ਸਿਰਫ ਊੜਾ ਐੜਾ ਹੀ ਲਿਖਦੇ ਨੇ, ਵੀ ਹੋਰ ਕੋਈ ਭਾਸ਼ਾ ਨਹੀਂ ਲਿਖਦੇ, ਸਿਰਫ ਆਪਣੀ ਜਿਹੜੀ ਪੰਜਾਬੀ ਮਾਂ ਬੋਲੀ ਹੈ ਨਾ, ਉਹ ਹੀ ਲਿਖਦੇ ਨੇ। ਆਹ ਤੁਸੀਂ ਦੇਖੋ ਵੀ ਆਹ ਫੱਟੀ ਯਾਰ, ਇੱਧਰ ਆ ਸੁਖਦੇਵ, ਆਹ ਦੇਖੋ ਤੁਸੀਂ ਵੀ ਯਾਰ, ਅੱਜ ਤੋਂ ਜੇ ਤਾਂ ਤੁਸੀਂ ਐਵੇਂ ਦੀਆਂ ਫੱਟੀਆਂ ਤੇ ਹਨਾ ਊੜਾ ਐੜਾ ਲਿਖਿਆ ਭਲਿਆਂ ਜ਼ਮਾਨਿਆਂ ਵਿੱਚ, ਮੈਨੂੰ ਕਮੈਂਟ ਕਰਕੇ ਦੱਸ ਦਿਆ ਜੇ। ਤੇ ਆਹ ਆਪਣਾ ਵੀਰ ਸ਼ੈਂਟੀ, ਇਹ ਊੜਾ ਐੜਾ ਲਿਖਦਾ ਪਿਆ ਵੀ ਇਹਨੂੰ ਵੀ ਨਹੀਂ ਆਉਂਦੀ ਪੰਜਾਬੀ, ਪੰਜਾਬੀ ਇੰਗਲਿਸ਼ ਕੁਛ ਵੀ ਨਹੀਂ ਆਉਂਦਾ, ਇਹ ਵੀ ਮੇਰੇ ਤਰ੍ਹਾਂ ਨਲਾਇਕ ਹੀ ਏ। ਤੇ ਹੁਣ
ਸਾਡੀ ਕਿਸਮਤ ਸਵਰ ਜੇ।
ਹਾਂ, ਤੇ ਜੇ ਤਾਂ ਵਿਸ਼ਵਾਸ ਦੇ ਨਾਲ ਲਿਖੇਂਗੇ ਫਿਰ ਤਾਂ ਚੱਲ ਹੋ ਹੀ ਜਾਏਗਾ। ਤੇ ਆਹ ਤੁਸੀਂ ਦੇਖੋ ਮਿੱਤਰੋ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆਂ ਵਾ ਇੱਥੇ। ਇਹਨੂੰ ਵੇਖ ਕੇ ਵੀ ਨਹੀਂ ਲਿਖਣ ਦਾ ਵੱਲ ਆਉਂਦਾ ਪਿਆ। ਵੀ ਵੇਖ ਲਓ ਯਾਰ, ਵੀ ਆਪਣੇ ਪੰਜਾਬੀ ਮਾਂ ਬੋਲੀ ਏ, ਫਿਰ ਵੀ ਮਾਤ ਭਾਸ਼ਾ ਏ, ਵੀ ਲੋਕਾਂ ਨੂੰ ਉਹੀ ਨਹੀਂ ਲਿਖਣ ਦਾ ਵੱਲ ਹੈਗਾ। ਤੇ ਉਹਨਾਂ ਦੀ ਤਾਂ ਖੈਰ ਗੱਲ ਛੱਡੋ, ਤੇ ਆਹ ਤੁਸੀਂ ਦੇਖੋ ਵੀ ਇਹਨੂੰ ਹੀ ਨਹੀਂ ਲਿਖਣ ਦਾ ਵੱਲ ਆਉਂਦਾ ਪਿਆ। ਵੀ ਆਹ ਸਾਹਮਣੇ ਲੱਗਾ ਊੜਾ ਐੜਾ ਦਾ ਚਾਰਟ ਆ, ਬੋਰਡ ਲੱਗਾ। ਆਹ ਤੁਸੀਂ ਦੇਖੋ ਵੀ ਇਹਨੂੰ ਵੇਖ ਕੇ ਵੀ ਨਹੀਂ ਲਿਖਣਾ ਆਉਂਦਾ ਯਾਰ। ਹਾਲਾਂਕਿ ਮੈਨੂੰ ਖੈਰ ਥੋੜ੍ਹਾ ਬਹੁਤਾ ਲਿਖਣ ਦਾ ਵੱਲ ਏ, ਪਰ ਪੂਰਾ ਮੈਨੂੰ ਵੀ ਨਹੀਂ ਵੱਲ ਹੈਗਾ। ਪਰ ਤੇ ਇਹ ਤੋਂ ਬਾਅਦ ਆਪਾਂ ਵੀ ਲਿਖਾਂਗੇ। ਤੇ ਤੁਸੀਂ ਦੇਖੋ ਵੀ ਆਹ ਜਿਹੜੀਆਂ ਸਾਰੀਆਂ ਸੰਗਤਾਂ ਆਹ ਲਿਖਦੀਆਂ ਪਈਆਂ ਊੜਾ ਐੜਾ। ਤੇ ਆਹ ਵੇਖੋ ਤੁਸੀਂ, ਇੱਧਰ ਦੇਖੋ, ਤੇ ਆਹ ਸਾਹਮਣੇ ਇੱਧਰ ਹੈਗਾ ਵਾ ਸਰੋਵਰ। ਤੇ ਬਾਕੀ ਯਾਰ ਇਹ ਜਿਹੜਾ ਗੁਰਦੁਆਰਾ ਸਾਹਿਬ ਏ, ਉਹ ਬਹੁਤ ਵੱਡਾ, ਬੜਾ ਵੱਡਾ ਯਾਰ। ਤੇ ਹਾਂ ਵੀ ਹੋ ਗਿਆ ਪੂਰੇ ਅੱਖਰ? ਕਿੰਨੇ ਰਹਿ ਗਏ ਨੇ?
ਪਏ ਹਲੇ।
ਊੜੇ ਐੜੇ ਦੇ ਅੱਖਰ ਕਿੰਨੇ ਹੁੰਦੇ?
ਓ ਭਰਾਵਾ, ਮੈਂ ਤੈਨੂੰ ਦੱਸਣਾ, 35 ਜਿਹੜੇ ਹੈਗੇ ਨੇ ਉਹ ਆਪਣੀ ਪੰਜਾਬੀ ਮਾਤ ਭੂਮੀ ਭਾਸ਼ਾ ਦੇ ਨੇ, ਤੇ ਜਿਹੜੇ 35 ਅੱਖਰ ਆਪਣੇ ਜਿਹੜੇ ਪੰਜਾਬੀ ਮਾਂ ਬੋਲੀ ਦੇ ਤੇ ਪੰਜ ਇਹਦੇ ਵਿੱਚ ਪਾ ਕੇ ਜਿਹੜੇ ਆਪਣੀ ਗੁਰਮੁਖੀ ਭਾਸ਼ਾ ਦੇ, ਉਹ ਫਿਰ ਪੂਰੇ ਬਣ ਜਾਂਦੇ ਵੇ 40।
ਪੂਰੇ ਨਹੀਂ ਆਉਂਦੇ।
ਤੇ ਛੋਟੇ ਛੋਟੇ ਕਰਕੇ ਲਿਖ। ਵੇਖ ਕੇ ਵੀ ਲਿਖਣ ਦਾ ਵੱਲ ਆਉਂਦਾ ਪਿਆ ਯਾਰ ਤੈਨੂੰ। ਆਹ ਦੇਖੋ ਸੋਹਣਿਓ, ਆਹ ਵੇਖੋ ਸੰਗਤੋ, ਵੀ ਆਹ ਕੋਈ ਬੰਦਾ ਪਤਾ ਨਹੀਂ ਵੀ ਕਿਹੜਾ ਲਿਖ ਕੇ ਗਿਆ, ਬਾਬਾ ਜੀ ਪੁੱਤਰ ਦੀ ਦਾਤ ਬਖਸ਼ੋ, ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਤੇ ਤੂੰ ਵੀ ਕੁਛ ਲਿਖਦੇ, ਹੋਰ ਵੀ ਕੁਛ ਲਿਖਦੇ, ਮਨੋਕਾਮਨਾ ਜਿਹੜੀ ਹੋ ਸਕਦੀ, ਜਿਹੜੀ ਤੇਰੀ ਫੇਵਰੇਟ ਏ, ਕੋਈ ਲਿਖ ਦੇ।
ਆਪਾਂ ਫਿਰ ਉਹ ਲਿਖਣਾ ਸੀ। ਹੁਣ ਮੈਂ ਕੀ ਲਿਖਾਂ?
ਜਹਾਜ਼ ਜਾਣਾ ਦੁਬਈ ਕਿ ਕੈਨੇਡਾ?
ਹਾਂ।
ਕਿਉਂਕਿ
ਜਹਾਜ਼ ਲਵਾ ਦੇ ਬਾਬਾ, ਸਹੀ ਗੱਲ ਹੈ, ਜਹਾਜ਼ ਚੜਾ ਦੇ।
ਵੇਖ ਤੇ ਲਿਖਿਆ, ਵਾਹਿਗੁਰੂ ਜੀ ਮੇਰੀ ਕਮਾਈ ਦੇ ਵਿੱਚ ਵਾਧਾ ਪਾਓ।
ਆਪਾਂ ਵੀ ਇਹੀ ਲਿਖੀਏ।
ਆਹ ਦੇਖੋ ਤੁਸੀਂ ਵੀ ਹੋਰ ਵੀ ਬਥੇਰਾ ਕੁਝ ਯਾਰ ਲਿਖਦੇ ਸੰਗਤਾਂ, ਊੜਾ ਐੜਾ ਨੂੰ ਛੱਡ ਕੇ ਹੋਰ ਵੀ ਬਥੇਰਾ ਲਿਖਦੇ ਹਨਾ।
ਆਪਾਂ ਵੀ ਲਿਖ ਹੀ ਲਈਏ।
ਤੇ ਆਹ ਦੇਖੋ, ਬਾਬਾ ਜੀ ਸਭ ਤੇ ਮਿਹਰ ਕਰਿਓ ਹਨਾ।
ਮੇਰੀ ਵੀਡੀਓ ਬਣਾਈ, ਮੈਂ ਲਿਖਦਾ ਵਾਹਿਗੁਰੂ ਜੀ।
ਆਹ ਜਿਹੜਾ ਹੋਊਗਾ ਤੇ ਬਹੁਤ ਯਾਰ ਲਿਖਦੇ ਆ ਯਾਰ।
ਵੀਜ਼ਾ ਲਵਾ ਦਿਓ।
ਇਧਰ ਦੇਖੋ ਵੀ ਆ ਕਿਸੇ ਨੇ ਜਿਹਨੂੰ ਇੰਗਲਿਸ਼ ਨਹੀਂ ਨਾ ਆਉਂਦੀ ਸੀਗੀ ਤੇ ਉਹਨੇ ਆ ਇੰਗਲਿਸ਼ ਦੇ ਵਿੱਚ ਲਿਖਿਆ, ਵੀ ਜ਼ਿਆਦਾਤਰ ਤਾਂ ਪੰਜਾਬੀ ਦੇ ਵਿੱਚ ਹੀ ਲਿਖਦੇ, ਪਰ ਆਹ ਬੰਦਾ ਪਤਾ ਨਹੀਂ ਕਿਹੜਾ ਸੀਗਾ ਵੀ ਉਹਨੇ ਇੰਗਲਿਸ਼ ਚੇਪਤੀ, ਵੀ ਉਹਨੂੰ ਜ਼ਿਆਦਾ ਇੰਗਲਿਸ਼ ਨਾਲ ਪਿਆਰ ਹੋਣਾ। ਆ ਲਓ ਜੀ, ਇੱਕ ਆਹ ਵੇਖੋ ਮਿੱਤਰੋ, ਮੇਰੀ ਅਰਜੀ ਮਨਜ਼ੂਰ ਕਰੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਹੁਣ ਥਰੂ ਬਿਸ਼ੈਂਟੀ ਜਿਹੜਾ ਵਾਹਿਗੁਰੂ ਜੀ ਵੀਜ਼ਾ ਲਗਵਾਓ।
ਇਹ ਬਲੇ
ਹਾਂ ਲਓ।
ਲਵਾ ਦਿਓ।
ਹਾਂ, ਉਹਨੇ ਦੀ ਇਹ ਮਨੋਕਾਮਨਾ ਪਹਿਲੀ ਸੀਗੀ ਇਹ ਪੜ੍ਹਾਈ ਦੀ ਤੇ ਦੂਜੀ ਸੀਗੀ ਵੀਜ਼ੇ ਦੀ।
ਹਾਂਜੀ ਮਿੱਤਰੋ, ਊੜਾ ਐੜਾ ਲਿਖੀ ਜਾ ਰਿਹਾ ਮੁੰਡਾ।
ਸੰਗਤੋਂ, ਆਪਾਂ ਵੀ ਊੜਾ ਐੜਾ ਲਿਖਣ ਲੱਗੇ ਯਾਰ। ਊੜਾ ਐੜਾ ਈੜੀ ਸੱਸਾ ਆਹਾ।
ਸੰਗਤੋਂ ਬਸ ਵੇਖਣਾ ਨਹੀਂ, ਉਵੇਂ ਲਿਖ ਆ। ਉਹ ਦੇਖ ਲਓ ਸੰਗਤੋ, ਇੱਥੋਂ ਵਾ।
ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵੁੱਵਾ, ਡਾੜਾ। ਲੋ ਮਿੱਤਰੋ, ਇਹ ਪੂਰੇ ਹੋ ਗਏ 35 ਅੱਖਰ। ਹੁਣ ਸੱਸੇ ਪੈਰ ਬਿੰਦੀ ਕੀ ਬੋਲੇ? ਸਾ। ਖੱਖੇ ਪੈਰ ਬਿੰਦੀ ਖਾ।
ਖੱਖੇ ਪਰ ਬਿੰਦੀ ਖਾ, ਗੱਗੇ ਪਰ ਬਿੰਦੀ ਗਾ, ਟੈਂਕੇ ਪਰ ਬਿੰਦੀ ਢਾ।
ਅੱਗੇ ਇੱਕ ਹੋਰ ਰਹਿ ਗਿਆ, ਜੱਜੇ ਪੈਰ ਬਿੰਦੀ ਆ ਇਹ। ਜੱਜੇ ਪੈਰ ਬਿੰਦੀ ਜਾ, ਫੱਫੇ ਪੈਰ ਬਿੰਦੀ ਫਾ।
ਕਿੱਥੇ?
ਤੇ ਮਿੱਤਰੋ, ਹੁਣ ਇੱਧਰ ਆਪਾਂ ਆਪਦਾ Teji Travel ਲਿਖ ਦਈਏ।
1 ਮਿਲੀਅਨ, Teji Travel 1 million। ਜੇ ਤੁਸੀਂ ਵੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਠੋਕ ਦਿਓ, ਠੀਕ ਹੈ? Okay, bye. ਮਿੱਤਰੋ, ਆਹ ਦੇਖੋ ਯਾਰ, ਆਹ ਵੇਖੋ, ਆਹ ਵੇਖੋ ਯਾਰ, ਸੱਚੀ ਆਹ ਜਿਹੜੀਆਂ ਬੰਦੇ ਦੀਆਂ ਨਾ ਮਨੋਕਾਮਨਾ ਯਾਰ ਪੂਰੀ ਹੋਣੀ ਚਾਹੀਦੀ। ਮੈਂ ਵੀ ਬਾਬੇ ਨੂੰ ਇਹੀ ਆਖਣਾ ਵੀ ਆਹ ਦੇ ਲੱਕੜ ਬੱਗੇ ਆਵੇ, ਵਾਹਿਗੁਰੂ ਮੇਰਾ ਆਪਣਾ ਘਰ ਬਣਾਉਣ ਦਿਓ ਜੀ ਆਪਣਾ ਇਹ ਬਹੁਤ ਔਖਾ ਟਾਈਮ।
ਬਹੁਤ ਔਖਾ ਟਾਈਮ ਕੱਟ ਰਿਹਾ ਜੀ।
ਹਾਂ, ਵਾਹਿਗੁਰੂ, ਹੋਏ ਹੋਏ, ਹਾਂ ਸੱਚੀ ਯਾਰ ਹੋਣਾ ਚਾਹੀਦਾ ਬੰਦੇ ਦਾ ਆਹ ਕੰਮ।
ਵਾਹਿਗੁਰੂ ਮੇਰਾ ਆਪਣਾ ਘਰ ਬਣਾ ਦਿਓ, ਬਹੁਤ ਔਖਾ ਟਾਈਮ ਕੱਟ ਰਿਹਾ। ਚਲੋ
ਚੱਲੀਏ
ਜਾਣਾ ਹੀ ਪੈਣਾ ਹੁਣ।
ਉਧਰ ਚੱਕ ਹੁਣ। ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਜਿਹਦੇ ਤੇ ਲਿਖਿਆ ਬਾਬਾ ਜੀ ਮੇਰੀ ਮਾਂ ਨੂੰ ਠੀਕ ਕਰੋ। ਤੇ ਆ ਵੀ ਤੁਸੀਂ ਦੇਖੋ, ਵਾਹਿਗੁਰੂ ਮੇਰਾ ਆਪਣਾ ਘਰ ਬਣਾ ਦਿਓ ਜੀ। ਆਹ ਵੇਖੋ, ਬਹੁਤ ਔਖਾ ਟਾਈਮ ਕੱਟ ਰਿਹਾ। ਕਿਆ ਯਾਰ ਹਨਾ ਵੀ ਸਾਰੇ ਲੋਕ, ਸਾਰੀਆਂ ਸੰਗਤਾਂ ਇੱਥੇ ਆ ਕੇ ਸੱਚ ਦੱਸਦੀਆਂ ਵੀ ਉਵੇਂ ਤਾਂ ਸਾਰੇ ਆਪਦੇ ਦੁੱਖੜੇ ਇੱਕ ਦੂਜੇ ਤੋਂ ਛੁਪਾਉਂਦੀਆਂ ਰਹਿੰਦੀਆਂ, ਵੀ ਇੱਥੇ ਆ ਕੇ ਸੱਚ ਦੱਸਦੀਆਂ ਮੇਰੀਆਂ ਕੀ ਮਨੋਕਾਮਨਾ ਤੇ ਕੀ ਪਰੇਸ਼ਾਨੀਆਂ ਨੇ ਹਨਾ, ਵੀ ਸਾਰੀਆਂ ਇੱਥੇ ਆ ਕੇ ਦੱਸਦੇ ਵੀ ਆਹ ਤੁਸੀਂ ਦੇਖੋ ਵੀ ਆਹ ਸੱਚੀ ਯਾਰ ਮੇਰੇ ਮਨ ਨੂੰ ਛੋਹ ਗਿਆ ਆ ਜਿਹੜੇ ਬੰਦੇ ਨੇ ਲਿਖਿਆ ਵੀ ਖੈਰ ਉਹਦੀ ਜਿਹੜੀ ਇਹ ਮਨੋਕਾਮਨਾ ਉਹ ਪੂਰੀ ਹੋਵੇ। ਤੇ ਹੋਰ ਵੀ ਬਥੇਰੇ ਆ ਵੇਖੋ ਬਾਬਾ ਜੀ, ਆਹ ਤੂੰ ਲਿਖਿਆ ਏ, ਮੇਰੀ ਮਾਂ ਨੂੰ ਵੀ ਠੀਕ ਕਰ ਦਿਓ।
ਆਹੋ।
ਤੇ ਹੋਰ ਵੀ ਬਥੇਰੇ ਆ ਵੇਖੋ ਤੁਸੀਂ, ਜਾਂ ਇਹਦੇ ਤੇ ਲਿਖਿਆ ਬਾਬਾ ਜੀ ਪੁੱਤਰ ਦੀ ਦਾਤ ਬਖਸ਼ੋ। ਹਾਂ, ਤੇ ਇਹਦੇ ਤੇ ਵਾਹਿਗੁਰੂ ਮੇਰਾ, ਇਹ ਵਾਹਿਗੁਰੂ ਮੇਰੇ ਨੰਬਰ ਵਧੀਆ ਆਉਣ। ਹੁਣ ਪੇਪਰ ਚੱਲਦੇ ਪਏ ਨਾ, 10ਵੀਂ 12ਵੀਂ ਦੇ ਪੇਪਰ ਹੋ ਗਏ ਨਾ, ਤਾਂ ਕਰਕੇ। ਤੇ ਇੱਧਰ ਆ ABC ਦਾ ਸਤਨਾਮ ਵਾਹਿਗੁਰੂ। ਇਹ ਇੱਧਰ ਦੇਖੋ ਤੁਸੀਂ। ਤੇ ਮਿੱਤਰੋ, ਇਹ ਸੀਗੀ ਆਪਣੀ ਵੀਡੀਓ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ। ਜੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜੀ ਵੀਡੀਓ ਦੇ ਨਾਲ। ਓਕੇ ਬਾਏ ਜੀ, ਧੰਨਵਾਦ ਜੀ।